ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜੋ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਸਾਡੇ ਵੱਲੋਂ ਚਲਾਈ ਗਈ ਬਠਿੰਡਾ ਪੁਲਿਸ ਵੱਲੋਂ, ਉਸ ਦੇ ਵਿੱਚ ਇੱਕ ਤਾਂ ਸਾਡਾ ਜਿਹੜਾ ਐਕਸ਼ਨ ਚੱਲ ਰਿਹਾ ਕਿ ਜਿਹੜੇ ਬੰਦੇ ਇਸ ਦੇ ਵਿੱਚ ਇਨਵੋਲਵ ਨੇ ਨਸ਼ੇ ਦੇ ਵਿੱਚ, ਉਹਨਾਂ ਨੂੰ ਅਸੀਂ ਫੜਨ ਵਾਸਤੇ ਵੱਖਰੀ ਵੱਖਰੀ ਟੀਮਸ ਸਾਡੀ ਜਿਹੜੀ ਹੈਗੀ ਸਟ੍ਰੈਟਜੀ ਬਣਾਈ ਗਈ ਹੈ, ਆਇਡੈਂਟੀਫਿਕੇਸ਼ਨ ਕੀਤੀ ਗਈ ਕਿਹੜੇ ਮੁਹੱਲੇ ਜਿਹੜੇ ਹੈਗੇ ਨੇ ਜਿੱਥੇ ਡਰੱਗਸ ਦੀ ਜ਼ਿਆਦਾ ਪ੍ਰੋਬਲਮ ਹੈ, ਉੱਥੇ ਅਸੀਂ ਕੈਸ ਆਪਰੇਸ਼ਨ ਕਰ ਰਹੇ ਹਾਂ। ਇਸ ਦੇ ਨਾਲ ਨਾਲ ਇੱਕ ਫਰੰਟ ਅਸੀਂ ਜਿਹੜੀ ਹੈਗੀ ਸਾਡੀ ਕਾਰਗੁਜ਼ਾਰੀ ਨਾਲ ਚੱਲ ਰਹੀ ਕਿ ਜਿਹੜੇ ਬੰਦੇ ਨੇ ਡਰੱਗਸ ਦੇ ਵਿੱਚੋਂ ਕਮਾਈ ਕਰਕੇ ਜਿਹੜੀ ਪ੍ਰੋਪਰਟੀਜ਼ ਬਣਾਈਆਂ ਨੇ, ਕੋਈ ਜ਼ਮੀਨ ਖਰੀਦੀ ਹੈ, ਕੋਈ ਹੋਰ ਪਲਾਟ ਖਰੀਦਿਆ, ਉਹਨਾਂ ਦੀ ਅਸੀਂ ਆਇਡੈਂਟੀਫਿਕੇਸ਼ਨ ਕੀਤੀ ਹੈ। ਸੋ ਇਹਦੇ ਵਿੱਚ ਅਸੀਂ ਪਹਿਲੀ ਸਟੇਜ ਦੇ ਵਿੱਚ ਟੋਟਲ ਅਸੀਂ 24 ਕੇਸ ਜਿਹੜੇ ਹੈਗੇ ਨੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਸਮਗਲਰਸ ਨੇ ਉਹਨਾਂ ਨੇ ਇਲੀਗਲ ਪ੍ਰੋਪਰਟੀ ਜਿਹੜੀ ਇਹ ਬਣਾਈ ਹੈ ਨਸ਼ੇ ਦੇ ਵੇਚ ਕੇ ਉਹਦੀ ਸੇਲ ਕਰਕੇ। ਉਹਨਾਂ 24 ਕੇਸਾਂ ਦੀ ਜਿਹੜੀ ਕੁੱਲ ਕੀਮਤ ਸੀਗੀ 3 ਕਰੋੜ 35 ਲੱਖ ਰੁਪਏ ਸੀਗੀ, ਜਿਹਦੇ ਵਿੱਚੋਂ ਸਾਡੇ 4 ਕੇਸ ਜਿਹੜੇ ਹੈਗੇ ਨੇ ਕਨਫਰਮ ਹੋ ਗਏ ਨੇ, ਜਿਹਦੇ ਵਿੱਚ ਕੰਪੀਟੈਂਟ ਅਥਾਰਟੀ ਨੇ ਉਹਨਾਂ ਨੂੰ ਫਰੀਜ਼ ਕਰਨ ਦੇ ਆਰਡਰ ਕਰ ਦਿੱਤੇ ਨੇ। ਸੋ ਇਹਨਾਂ 4 ਕੇਸਸ ਦੇ ਵਿੱਚ ਜਿਹੜੇ ਇੱਕ ਮੇਨ ਕੇਸ ਹੈਗਾ ਥਰਮਲ ਦਾ ਥਾਣੇ ਦਾ ਹੈ, ਥਾਣਾ ਰਾਮਪੁਰਾ ਦਾ ਹੈ, ਥਾਣਾ ਰਾਮਾ ਦਾ ਹੈ, ਥਾਣਾ ਕੋਟ ਫਤਿਹ ਦਾ ਹੈ। ਇਹਨਾਂ 4 ਕੇਸਾਂ ਦੀ ਕੀਮਤ ਟੋਟਲ 35,22,000 ਰੁਪਏ ਹੈ। ਬਾਕੀ ਜਿਹੜੇ ਸਾਡੇ 20 ਕੇਸ ਬਾਕੀ ਹੈਗੇ ਆ, ਉਹਨਾਂ ਦੇ ਵਿੱਚ ਵੀ ਜਿਹੜੀ ਪ੍ਰੋਸੀਡਿੰਗਸ ਚੱਲ ਰਹੀ ਹੈ, ਉਹਨਾਂ ਕੇਸਸ ਦੀ ਕੁੱਲ ਕੀਮਤ 3 ਕਰੋੜ ਦੇ ਕਰੀਬ ਹੈਗੀ ਹੈ। ਸੋ ਟੋਟਲ ਇਹਨਾਂ 24 ਕੇਸਸ ਦੇ ਵਿੱਚ ਸਾਡੀ ਜਿਹੜੀ ਅਸੀਂ ਬਣਾ ਕੇ ਭੇਜੀ ਸੀ, 4 ਕੇਸ ਕਨਫਰਮ ਹੋ ਗਏ ਨੇ। ਜਲਦੀ ਹੀ ਬਾਕੀ ਕੇਸ ਵੀ ਅਸੀਂ ਕਰਵਾ ਕੇ ਜ਼ਬਤ ਕਰਾ ਲਾਂਗੇ। ਸੋ ਇਸ ਤਰ੍ਹਾਂ ਹੀ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਵੀ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਇਨਵੋਲਵ ਹੈ, ਕਈ ਵਾਰੀ ਉਹ ਸੋਚਦਾ ਵੀ ਜਿਹੜੀ ਹੈਗੀ ਆ ਅੱਜ ਉਸਦੇ ਉੱਤੇ ਪੁਲਿਸ ਦੀ ਨਿਗਾਹ ਨਹੀਂ ਹੈਗੀ ਤੇ ਉਹ ਆਪਣਾ ਜਿਹੜਾ ਹੈਗਾ ਚਾਰ ਪੈਸੇ ਕਮਾ ਕੇ ਜਿਹੜੀ ਪ੍ਰੋਪਰਟੀ ਪਰਚੇਜ਼ ਕਰ ਲੈਂਦਾ। ਸੋ ਇੱਦਾਂ ਦੀ ਗੱਲ ਨਹੀਂ, ਜਿਹੜਾ ਬੰਦਾ ਵੀ ਨਸ਼ੇ ਦੇ ਵਿੱਚ ਕੋਈ ਪ੍ਰੋਪਰਟੀ ਐਕਵਾਇਰ ਕਰੂਗਾ, with the passage of time ਜਦੋਂ ਉਹਦੇ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੁੰਦਾ ਤਾਂ ਉਹਦੀ ਜਿਹੜੀ ਪ੍ਰੋਪਰਟੀ ਆਇਡੈਂਟੀਫਾਈ ਕਰਕੇ ਤੇ ਉਹਨੂੰ ਸੀਜ਼ ਕੀਤਾ ਜਾਊਗਾ ਤੇ ਉਹਨੂੰ ਫਰੀਜ਼ ਕੀਤਾ ਜਾਊਗਾ ਤੇ ਬਣਦਾ ਜਿਹੜਾ ਐਕਸ਼ਨ ਹੈ ਲਿਆ ਜਾਊਗਾ। ਸੋ ਡੈਫੀਨੇਟਲੀ ਜਿਹੜੀ ਹੈਗੀ ਹੈ ਸਾਡਾ ਬੜਾ ਸਟ੍ਰਿਕਟ ਮੈਸੇਜ ਹੈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਬੰਦਾ ਨਸ਼ੇ ਦੇ ਵਿੱਚ ਇਨਵੋਲਵ ਉਹਨੂੰ ਬਖਸ਼ਿਆ ਨਹੀਂ ਜਾਊਗਾ ਤੇ ਜਿਹੜੀ ਵੀ ਪ੍ਰੋਪਰਟੀ ਉਹਨੇ ਬਣਾਈ ਹੈ ਉਹ ਡੈਫੀਨੇਟਲੀ ਸੀਜ਼ ਕੀਤੀ ਜਾਊਗੀ।
ਬਠਿੰਡਾ ਸ਼ਹਿਰ ਚ ਕਿੰਨੇ ਆਏ? ਬਠਿੰਡਾ ਸ਼ਹਿਰ?
ਬਠਿੰਡਾ ਸ਼ਹਿਰ ਦੇ ਵਿੱਚੋਂ ਅਸੀਂ ਟੋਟਲ ਜਿਹੜੇ 6 ਦੇ ਕਰੀਬ ਕੇਸ ਬਣਾ ਕੇ ਭੇਜੇ ਨੇ, ਜਿਸ ਦੇ ਵਿੱਚੋਂ ਇੱਕ ਕੇਸ ਸਾਡਾ ਕਨਫਰਮ ਹੋ ਕੇ ਹੈਗਾ ਥਾਣਾ ਥਰਮਲ ਦਾ, ਉਹ ਅੱਜ ਅਸੀਂ ਨੋਟਿਸ ਸਾਡੀ ਟੀਮ ਚਿਪਕਾਊਗੀ।
ਇਸ ਤੋਂ ਬਾਅਦ ਅਗਲੀ ਕੀ ਕਰ ਲੈਂਦੇ ਫਰੀਜ਼ ਕਰਨ ਤੋਂ ਬਾਅਦ ਵੀ?
ਉਹ ਜਦੋਂ ਬੰਦੇ ਦੀ ਪ੍ਰੋਪਰਟੀ ਫਰੀਜ਼ ਹੋ ਜਾਂਦੀ ਹੈ, ਉਸ ਪ੍ਰੋਪਰਟੀ ਨੂੰ ਸੇਲ ਨਹੀਂ ਕਰ ਸਕਦਾ, ਨਾ ਹੀ ਅੱਗੇ ਕਿਸੇ ਨਾਮ ਦੇ ਉੱਤੇ ਟ੍ਰਾਂਸਫਰ ਕਰ ਸਕਦਾ। ਉਸ ਤੋਂ ਬਾਅਦ ਜਿਹੜੀ ਪ੍ਰੋਸੀਡਿੰਗਸ ਦੇ through with the passage of time ਉਸ ਨੂੰ ਅਸੀਂ ਜਿਹੜੀ ਹੈਗੀ ਹੈ ਗਵਰਨਮੈਂਟ ਐਕਵਾਇਰ ਕਰ ਲੈਂਦੀ ਹੈ।
ਸਰ, ਜਿੰਨੇ ਤੁਸੀਂ ਨਸ਼ਾ ਤਸਕਰ ਕਹਿ ਰਹੇ ਹੋ, ਬਾਹਰ ਹੈ ਕਿ ਜੇਲ੍ਹ 'ਚ ਹੈ ਸਾਰੇ ਉਹ?
ਨਹੀਂ, ਕੁਛ ਜਿਹੜੇ ਬੰਦੇ ਹੈਗੇ ਨੇ, ਇਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਨੇ। ਇਹ ਬੰਦੇ ਜਿਹੜੇ ਹੈਗੇ ਜੇਲ੍ਹ ਦੇ ਵਿੱਚ ਬੰਦ ਨੇ। ਜਿਹੜੀ ਪ੍ਰੋਪਰਟੀ ਸੀਗੀ ਉਹਨਾਂ ਦੀ ਬਾਹਰ ਸੀਗੀ, ਉਹ ਪ੍ਰੋਪਰਟੀ ਨੂੰ ਜਿਹੜਾ ਹੈਗਾ ਫਰੀਜ਼ ਕਰ ਲਿਆ ਗਿਆ।
ਸਰ, ਉਹ ਜਾਣਕਾਰੀ ਦਿੱਤੀ ਜਾਂਦੀ ਹੈ ਤਸਕਰਾਂ ਨੂੰ ਤੁਹਾਡੀ ਪ੍ਰੋਪਰਟੀ
ਡੈਫੀਨੇਟਲੀ ਉਹਨਾਂ ਨੂੰ ਇੱਕ ਇਹਦਾ ਪ੍ਰੋਸੈਸ ਹੁੰਦਾ ਕੰਪੀਟੈਂਟ ਅਥਾਰਟੀ ਦਾ, ਉਹਨਾਂ ਨੂੰ ਜਿਹੜੀ ਹੈਗੀ ਆ ਵੀਸੀ ਰਾਹੀਂ, ਜੇ ਬੰਦਾ ਜੇਲ੍ਹ ਦੇ ਵਿੱਚ ਹੈਗਾ ਤਾਂ ਉਹਦੀ ਵੀਸੀ ਰਾਹੀਂ ਉਹਦੀ ਪੇਸ਼ੀ ਹੁੰਦੀ ਹੈ। ਸੋ ਉਹਨੂੰ ਵੀ ਆਪਣਾ ਮੌਕਾ ਦਿੱਤਾ ਜਾਂਦਾ ਵੀ ਜੇਕਰ ਉਹਦੇ ਕੋਲ ਕੋਈ ਪ੍ਰੂਫ ਹੈਗਾ ਵੀ ਜਿਹੜੀ ਪ੍ਰੋਪਰਟੀ ਹੈਗੀ ਹੈ ਇਹ ਆਪਦੀ ਹੈ ਜਾਂ ਕਿੱਦਾਂ ਵੀ ਹੈ। ਸੋ ਡੈਫੀਨੇਟਲੀ ਜਿਹੜੇ ਸਾਡਾ ਸਬੂਤ ਹੁੰਦਾ ਜਾਂ ਉਹਨਾਂ ਦੇ ਸਾਰੇ ਦੋਨਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਹੀ ਫੈਸਲਾ ਲਿਆ ਜਾਂਦਾ। ਤਾਂ ਇਹਨਾਂ ਚਾਰ ਕੇਸਸ ਦੇ ਵਿੱਚ ਦੋਨਾਂ ਦੀ ਉਹਨਾਂ ਦੇ ਪੱਖ ਸੁਣਨ ਤੋਂ ਬਾਅਦ ਤੇ ਸਾਡੇ ਜਿਹੜਾ ਐਵੀਡੈਂਸ ਸੀਗੇ ਉਹਦੇ ਬਿਹਾਫ ਤੇ ਜਿਹੜੀ ਪ੍ਰੋਪਰਟੀ ਫਰੀਜ਼ ਕੀਤੀ ਗਈ ਹੈ।
ਸ਼ਹਿਰ ਵਾਲੀ ਜਿਹੜੀ ਹੈਗੀ ਪ੍ਰੋਪਰਟੀ ਕਿੰਨੇ ਕੁ ਦੀ ਹੈ ਜੀ?
24 ਲੱਖ।
ਇਹਦੀ 24 ਲੱਖ ਦੇ ਕਰੀਬ ਕੀਮਤ ਹੈ ਜੀ।
ਕਿਹੜੀ ਜਗ੍ਹਾ ਤੇ ਹੈ?
ਗੁਰੂ ਤੇਗ ਬਹਾਦਰ ਨਗਰ,
ਇਹ ਥਾਣਾ ਥਰਮਲ ਦੇ ਵਿੱਚ ਹੈ।
ਥਰਮਲ ਤਾਂ ਹੈਗਾ ਜੀ ਆਪਣਾ ਏਰੀਆ ਕਿਹੜਾ ਹੈ ਜੀ?
ਏਰੀਆ।
Guru Tegh Bahadur Nagar bank colony.
Bank colony, Bank.
ਇੱਕ ਗੱਲ ਹੋਰ ਹੈ ਜੀ, ਪ੍ਰਾਪਰਟੀ ਕਮਰਸ਼ੀਅਲ ਹੈ ਜਾਂ ਰੈਜ਼ੀਡੈਂਸ਼ੀਅਲ ਹੈ, ਕੀ ਹੈ?
ਨਹੀਂ, ਦੇਖੋ, ਜਿਹੜੀ ਕੋਈ ਵੀ ਜਿਹੜੀ ਪ੍ਰੋਪਰਟੀ ਫਰੀਜ਼ ਹੁੰਦੀ ਹੈ, ਉਹਦੇ ਵਿੱਚ ਇਹ ਕ੍ਰਾਈਟੇਰੀਆ ਹੁੰਦਾ ਵੀ ਕਿਸੇ ਵੀ ਤਰ੍ਹਾਂ ਦੀ ਮੂਵੇਬਲ ਜਾਂ ਇਮੂਵੇਬਲ ਪ੍ਰੋਪਰਟੀ ਜੋ ਉਸ ਬੰਦੇ ਨੇ ਡਰੱਗਸ ਦੀ ਸੇਲ ਪਰਚੇਸ ਤੋਂ ਬਣਾਈ ਹੈ, ਉਸ ਨੂੰ ਫਰੀਜ਼ ਕੀਤਾ ਜਾਂਦਾ ਹੈ। ਇਹ ਕ੍ਰਾਈਟੇਰੀਆ ਨਹੀਂ ਹੈਗਾ ਵੀ ਕਮਰਸ਼ੀਅਲ ਹੈ ਜਾਂ ਨਾਨ ਕਮਰਸ਼ੀਅਲ ਹੈ ਜਾਂ ਐਗਰੀਕਲਚਰ ਲੈਂਡ ਹੈ। ਕ੍ਰਾਈਟੇਰੀਆ is ਕਿ ਉਹ ਪ੍ਰੋਪਰਟੀ ਉਸਨੇ ਆਪਣੇ ਡਰੱਗਸ ਦੇ ਸੇਲ ਤੋਂ ਉਹ ਪ੍ਰੋਪਰਟੀ ਐਕਵਾਇਰ ਕੀਤੀ ਹੋਵੇ, ਉਹ ਸਾਰੀ ਪ੍ਰੋਪਰਟੀ ਫਰੀਜ਼ ਕੀਤੀ ਜਾਂਦੀ ਹੈ। ਉਹਦੇ ਵਿੱਚ ਮੂਵੇਬਲ ਪ੍ਰੋਪਰਟੀ ਵੀ ਆਉਂਦੀ ਹੈ ਤੇ ਇਮੂਵੇਬਲ ਪ੍ਰੋਪਰਟੀ ਵੀ ਅਸੀਂ ਕਰ ਸਕਦੇ ਹਾਂ।
ਸਰ, ਜਿਹੜੀ ਤੁਸੀਂ ਕਹਿ ਰਹੇ ਹੋ ਵੀ ਇਹ ਸਾਰੇ ਨਸ਼ਾ ਤਸਕਰਾਂ ਦੀ ਪ੍ਰੋਪਰਟੀ ਹੈਗੀ ਹੈ, ਤੇ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਕਿੰਨੇ ਕੁ ਮਾਮਲੇ ਦਰਜ ਨੇ?
ਜਿਹੜੇ ਇਹਦੇ ਵਿੱਚ ਜਿਹੜੇ ਸਿਰਫ ਕਮਰਸ਼ੀਅਲ ਕੇਸਸ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਕਮਰਸ਼ੀਅਲ ਕੈਟਾਗਰੀਏਸ਼ਨ, ਜਿੱਦਾਂ ਕਿ ਹੈਰੋਇਨ ਹੈਗੀ ਹੈ, 250 ਗ੍ਰਾਮ ਪਲੱਸ ਜਿਹਦੇ 'ਤੇ ਮੁਕੱਦਮਾ ਦਰਜ ਹੁੰਦਾ, ਸਿਰਫ ਉਹ ਜਿਹੜੇ ਨਸ਼ਾ ਤਸਕਰ ਆਉਂਦੇ ਨੇ ਤੇ ਲੰਬੇ ਸਮੇਂ ਦੇ ਵਿੱਚ ਜਿਹੜੇ ਹੈਗੇ ਨੇ ਅਸੀਂ ਇਹਦੇ ਵਿੱਚ ਲੱਗੇ ਹੋਏ ਨੇ।